ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਸਰਾ ਲੈ ਕੇ ਕਰਨਾ ਕਰੀਏ ਜੀ। ਦਾਤਾਰ ਰਹਿਮਤ ਕਰਨ, ਆਪ ਸਭਨਾਂ ਦੀ ਹਾਜ਼ਰੀ ਦਾ ਪ੍ਰਵਾਨ, ਸੇਵਾ ਸਿਮਰਨ ਦੀਆਂ ਦਾਤਾਂ ਪਿਆਰੇ ਪ੍ਰੀਤਮ ਜੀ ਬਖਸ਼ਣ। ਹੋਈਆਂ ਬੇਅੰਤ ਭੁੱਲਾਂ ਦੀ ਦੇਵੋ ਖਿਮਾ, ਦੇਵੋ ਆਸੀਸ, ਪ੍ਰੇਮ ਵਿੱਚ ਆਵੋ ਆਖੋ ਜੀ।
ਸੰਗਤ ਮਿਲਦੀ ਹੈ ਔਰ ਗੁਰੂ ਕੀ ਸੰਗਤ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੂੰ ਘਰ ਤੋਂ ਸੰਸਕਾਰ ਮਿਲੇ ਸਨ। ਅੱਜ ਗੁਰਦੁਆਰਾ ਗੁਰਸਰ ਸਾਹਿਬ ਜੋ ਆਪ ਜੀ ਨੂੰ ਸਰਵਣ ਕਰਾ ਰਹੇ ਸਨ। ਵੱਡ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਦੇ ਉੱਥੇ ਦਰਸ਼ਨ ਹੋਏ ਸੀ, ਪਰ ਬਾਲ ਰੂਪ ਵਿੱਚ, ਛੋਟੀ ਉਮਰਾਂ ਸੀ ਉਦੋਂ। ਤੇ ਚਲੋ ਉੱਦਾਂ ਤੇ ਵੇਖਦੇ ਹਾਂ, ਪਰ ਉਹਦੇ ਤੋਂ ਬਾਅਦ ਅੱਜ ਦਰਸ਼ਨ ਹੋਏ ਨੇ ਇਹਨਾਂ ਗੁਰੂ ਪਿਆਰਿਆਂ ਦੇ। ਸਤਿਗੁਰੂ ਤਰਸ ਕਰੇ, ਖੰਡੇ ਬਾਟੇ ਦੀ ਪਹੁਲ ਛਕੋ। ਧਾਰੀ ਗੁਰੂ ਦਾ ਮੜ੍ਹੀ ਮੱਟ ਕਬਰਾਂ ਦੀ ਪੂਜਾ ਨਾ ਕਰੋ। ਜਾਗਤ ਜੋਤ ਜੁਗੋ ਜੁਗ ਅਟਲ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ।
ਹਾਂਜੀ ਬਾਬਾ ਜੀ, ਕੀ ਨਾਮ ਜੀ ਆਪਣਾ?
ਧਰਮ ਸਿੰਘ ਜੀ।
ਅੱਜ ਬਾਬਾ ਬੁੱਢਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਸਾਰੀ ਸੰਗਤਾਂ ਨੂੰ?
ਇਹ ਕਹਿਣਾ ਚਾਹੁੰਦਾ ਜੀ, ਇਹਦਾ ਇਹ ਆਪਣੇ ਜਨਮ ਦਿਨ ਮਨਾਉਣੇ ਚਾਹੀਦੇ ਆ ਸਾਰਿਆਂ ਨੂੰ, ਜ਼ਿਆਦਾ ਅੰਮ੍ਰਿਤ ਕਰਕੇ ਗੁਰੂ ਵਾਲੇ ਬਣਨਾ ਚਾਹੀਦਾ।
ਬਾਬਾ ਜੀ, ਗੱਲ ਕਰੀਏ ਕਿੰਨੇ ਸਾਲਾਂ ਤੋਂ ਆਪਾਂ ਜਨਮ ਦਿਨ ਮਨਾ ਰਹੇ ਹਾਂ?
30 ਸਾਲ ਹੋ ਗਏ।
ਅੱਛਾ, ਸੰਗਤਾਂ ਵਾਸਤੇ ਸਵੇਰ ਦੇ ਕੀ ਕੀ ਪ੍ਰਬੰਧ ਕੀਤੇ ਆ, ਦੂਰੋਂ ਦੂਰੋਂ ਆਈਆਂ ਸੰਗਤਾਂ?
ਦੂਰੋਂ ਆਈਆਂ ਸੰਗਤਾਂ ਵਾਸਤੇ ਰਹਿਣ ਦਾ ਪ੍ਰਬੰਧ ਆ, ਜਲ ਪਾਣੀ ਦਾ ਪ੍ਰਬੰਧ ਆ, ਲੰਗਰ ਦਾ ਪ੍ਰਬੰਧ ਆ।
ਠੀਕ ਹੈ, ਜਗ੍ਹਾ ਦਾ ਨਾਮ ਦੱਸ ਦਿਓ, ਗੁਰਦੁਆਰਾ ਸਾਹਿਬ ਦਾ ਨਾਮ।
ਇਹ ਗੁਰਦੁਆਰਾ ਪ੍ਰੇਮ ਪ੍ਰਕਾਸ਼ ਜੀ, ਬਾਬਾ ਬੁੱਢਾ ਦੀ ਯਾਦ ਵਿੱਚ, ਨਕੋਦਰ ਰੋਡ।
NRI ਭਰਾਵਾਂ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਹੈ?
ਬਹੁਤ ਸਹਿਯੋਗ ਹੈ ਸਾਰਿਆਂ ਦਾ ਜੀ। ਇਲਾਕਾ ਨਿਵਾਸੀ, NRI ਪੰਚ, ਹੋਰ ਸਾਰੇ, ਸਾਰਾ ਸਹਿਯੋਗ ਹੈ।
ਪਾਠ ਕਦੋਂ ਰੱਖੇ ਗਏ ਲੜੀਵਾਰ?
22 ਤਰੀਕ ਨੂੰ ਰੱਖੇ ਗਏ, 24 ਨੂੰ ਭੋਗ ਪਿਆ ਜੀ ਅੱਜ।
ਭੋਗ ਕਦੋਂ ਪਏ?
24 ਤਰੀਕ ਨੂੰ ਜੀ।
ਠੀਕ ਹੈ ਜੀ। ਹੋਰ ਸਾਰੀ ਸੰਗਤ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਥੋੜਾ ਜਿਹਾ ਜੀ ਸਾਰੇ ਸੰਗਤ ਨੂੰ ਗੁਰੂ ਵਾਲੇ ਬਣੋ, ਗੁਰੂ ਦਾ ਇਹ ਸਾਰਾ ਬਾਬਾ ਲੀਡਰ ਸਿੰਘ ਦੀ ਰਹਿਨਮਾਈ ਹੋ ਰਹੀ ਹੈ।
ਠੀਕ ਹੈ ਜੀ। ਬਾਬਾ ਜੀ, ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹ ਮੈਸੇਜ ਇਹ ਜੀ, ਸੇਵਾ ਕਰੋ, ਸੇਵਾ ਭਾਵਨਾ ਕਰੋ, ਸਤ ਭਾਵਨਾ ਰਹੋ ਜੀ।
ਠੀਕ ਹੈ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ।
ਕੀ ਨਾਂ ਜੀ?
ਮੇਰਾ ਨਾਮ ਏਸੇ ਬਲਬੀਰ ਸਿੰਘ ਆ, ਥਾਣਾ ਕੋਤਵਾਲੀ ਕਪੂਰਥਲਾ।
ਪਹੁੰਚੇ ਹੋ, ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ, ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਬਹੁਤ ਉਤਸ਼ਾਹ ਜੀ, ਸੰਗਤਾਂ ਦਾ ਹਾਲ ਭਰਿਆ ਪਿਆ ਬੜਾ, ਬਹੁਤ ਲੋਕ ਸ਼ਰਧਾ ਨਾਲ ਇੱਥੇ ਆਉਂਦੇ ਆ। ਅਸੀਂ ਵੀ ਇੱਥੇ ਮੱਥਾ ਟੇਕਣ ਆਏ ਆ ਬਾਹਰੋਂ, ਬਹੁਤ ਮਜ਼ਾ ਆਇਆ ਇੱਥੇ ਆ ਕੇ, ਕਿਉਂਕਿ ਸੰਗਤਾਂ ਦਾ ਉਤਸ਼ਾਹ ਦੇਖ ਕੇ ਔਰ ਜੋ ਇੱਥੇ ਲੰਗਰ ਹਾਲ 'ਚ ਲੰਗਰ ਚੱਲ ਰਿਹਾ, ਬਹੁਤ ਦੇਖ ਕੇ ਮਜ਼ਾ ਆਇਆ ਜੀ।
ਠੀਕ ਹੈ, ਗੱਲ ਕਰੀਏ ਤਾਂ ਯੂਥ ਦੀ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਸੇਜ ਇਹ ਦਿੰਦੇ ਆ ਵੀ ਜਿਹੜਾ ਅੱਜ ਕੱਲ ਦਾ ਨੌਜਵਾਨ ਪੀੜ੍ਹੀ ਆ, ਉਹ ਗੁਰੂ ਘਰ ਨਾਲ ਲੱਗੇ ਔਰ ਵੱਧ ਤੋਂ ਵੱਧ ਆਪਣੇ ਅੰਮ੍ਰਿਤ ਛਕੇ। ਜਿਹਨੇ ਨਹੀਂ ਛਕਿਆ ਉਹ ਵੀ ਛਕੇ। ਸਾਡੇ ਵਰਗੇ ਵੀ ਥੋੜਾ ਜਿਹਾ ਅਸੀਂ ਵੀ ਦਾੜ੍ਹੀ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਗੁਰਦੁਆਰਾ ਸਾਹਿਬ ਨਾਲ ਜੁੜੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਇੱਥੇ ਹਿਸਾਬ ਲਾ ਲਓ ਜੀ, ਜਦੋਂ ਦੇ ਗੁਰਦੁਆਰਾ ਸਾਹਿਬ ਮਨਾਉਣ ਡਏ, ਉਦੋਂ ਤੋਂ ਇੱਥੇ ਆਉਂਦੇ ਆ।
ਚਲੋ ਠੀਕ ਹੈ ਜੀ। ਸਾਡੇ ਚੈਨਲ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਵਧੀਆ ਜੀ, ਤੁਹਾਡਾ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਇੱਥੇ ਆਏ ਆ, ਤੁਹਾਡੇ ਆਉਣ ਦਾ ਵੀ ਸਵਾਗਤ ਆ। ਔਰ ਮੈਸੇਜ ਤਾਂ ਹਰ ਪ੍ਰਕਾਰ ਦਾ ਹੀ ਗੁਰੂ ਘਰ ਤੋਂ ਵੈਸੇ ਜਾ ਰਿਹਾ ਵਾ, ਤੇ ਕੋਸ਼ਿਸ਼ ਕਰਾਂਗੇ ਜੀ ਅਸੀਂ ਜਿਹੜਾ ਵੱਧ ਤੋਂ ਵੱਧ ਮਨਾਈਏ ਔਰ ਇਹ ਅਖੰਡ ਪਾਠ ਕਰਦੇ ਰਹਿਣਾ ਲੜੀਵਾਰ।
ਹੋਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਔਰ ਗੁਰਮੁਖੋ, ਜੇ ਮਾਂ ਬਾਣੀ ਪੜ੍ਹਦੀ ਹੈ ਤੇ ਬੱਚਾ ਜ਼ਰੂਰ ਪੜ੍ਹੇਗਾ। ਪਤਾ ਨਹੀਂ ਕਦੋਂ ਪਰਮਾਤਮਾ ਦਾ ਸੱਦਾ ਆ ਜਾਣਾ ਹੈ। ਇਹ ਤਾਂ ਜ਼ਰੂਰੀ ਨਹੀਂ ਕਿ ਉਹਨੇ ਪੱਕੀ।